ਆਪਾਂ ਤੁਹਾਨੂੰ ਆਰਤੀ ਵੀ ਸੁਣਾ ਦਿੰਨੇ ਆਂ ਥੋੜ੍ਹੀ ਥੋੜ੍ਹੀ। ਲਓ ਜੀ, ਸ਼ੁਰੂ ਕਰੋ ਜੀ ਆਰਤੀ।
ਉੱਠ ਮੇਰੀ ਸਾਂਝੀ, ਜਿੰਦਾ ਖੋਲ੍ਹ, ਕੁੰਡਾ ਖੋਲ੍ਹ, ਕੁੜੀਆਂ ਆਈਆਂ ਤੇਰੇ ਕੋਲ। ਉੱਠ ਮੇਰੀ ਸਾਂਝੀ, ਜਿੰਦਾ ਖੋਲ੍ਹ, ਕੁੰਡਾ ਖੋਲ੍ਹ, ਕੁੜੀਆਂ ਆਈਆਂ ਤੇਰੇ ਕੋਲ। ਉੱਠੂੰਗੀ,
ਉੱਠੂੰਗੀ, ਉਠਾਊਂਗੀ,
ਗੋਦੀ ਵੀਰ ਖਿਡਾਊਂਗੀ, ਗੋਦੀ ਵੀਰ ਦੇ ਚਿੱਟੇ ਦੰਦ, ਸਾਂਝੀ ਮੰਗਦੀ ਪੈਰੀਂ ਬੰਦ। ਪਹਿਲੀ ਆਰਤੀ ਕਰੋ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦੁਆਲੇ ਜਾ ਖੜੀਆਂ। ਤੂੰ ਖੋਲ੍ਹ ਮਾਈ ਹੱਟੜੀ, ਮੈਂ ਪੂਜਾਂ ਤੇਰੀ ਪੱਟੜੀ, ਮੈਂ ਪੂਜਾਂ ਤੇਰੇ ਪੈਰ, ਰਹਿਣ ਸਾਡੇ ਆਇਆ, ਮੈਂ ਹਰ ਦਾ ਨਾਮ ਧਿਆਇਆ। ਬਸ, ਇੰਨੇ ਬੋਲੇ।
ਬਹੁਤ ਸੋਹਣੀ ਹੈ। ਹਜੇ ਤਾਂ ਹੋਰ ਵੀ ਆਰਤੀ ਕਰਨਗੀਆਂ ਕੁੜੀਆਂ ਆ ਕੇ। ਆਪਾਂ ਤੁਹਾਨੂੰ ਥੋੜ੍ਹੀ ਜਿਹੀ ਦੱਸਤੀ ਵੀ ਸੱਭਿਆਚਾਰ 'ਚ ਇਹ ਆਰਤੀ ਗਾਉਂਦੇ ਨੇ, ਐਵੇਂ ਬਣਾਉਂਦੇ ਨੇ ਸਾਂਝੀ, ਵੀ ਸ਼ਾਮ ਨੂੰ ਆਰਤੀ ਕਰਦੇ ਆ। ਇਹ ਤੁਸੀਂ ਦੇਖ ਲੈਣਾ। ਤੁਹਾਨੂੰ ਸਾਡੀ ਇਹ ਸਾਂਝੀ ਵਧੀਆ ਲੱਗੀ ਤੇ ਸਾਡਾ ਸਾਰਾ ਕੁਝ ਵਧੀਆ ਲੱਗਿਆ ਤਾਂ ਤੁਸੀਂ ਸਾਨੂੰ ਦੱਸ ਦਿਓ ਕਮੈਂਟਾਂ 'ਚ ਲਿਖ ਕੇ ਵੀ ਤੁਹਾਡਾ ਇਹ ਸੱਭਿਆਚਾਰ ਵਧੀਆ ਲੱਗਿਆ।
ਉਧਰ ਮਾਤਾ ਦੀ ਫੋਟੋ।